ਵੈਬ ਸੀਰੀਜ਼ ਵਿੱਚ ਮੈਨੂੰ ਮੇਰਾ ਕੈਰੈਕਟਰ ਪੜਾਕੂ ਦਾ ਕੈਰੈਕਟਰ ਦਿਖਾਇਆ ਦਾ ਉਹਦੇ ਵਿੱਚ। ਰੀਅਲ ਲਾਈਫ 'ਚ ਅਗਰ ਦੇਖਿਆ ਜਾਈਏ ਤਾਂ ਮੈਂ ਐਵਰੇਜ ਸਟੂਡੈਂਟ ਹੈਗਾ।
ਤੇ ਮੈਂ ਵੀ वैसे हम बैठते लास्ट बेंच पे, बट एग्ज़ाम में नंबर अच्छे आते हैं। ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਮਤਲਬ ਇੰਨੀ ਅੱਛੀ ਸਕ੍ਰਿਪਟ ਤੇ ਇੰਨਾ ਫਨੀ ਕਰੈਕਟਰ ਮੇਰਾ ਤੇ ਸੁਲਤਾਨ ਬਾਈ ਦਾ। ਬਹੁਤ ਤੁਹਾਨੂੰ ਸਭ ਤੋਂ ਜ਼ਿਆਦਾ ਫਨੀ ਕਰੈਕਟਰ, ਸਭ ਤੋਂ ਮਜ਼ਾ ਸਾਡਾ ਸੀਨ ਦੇਖ ਕੇ ਆਊਗਾ।
ਐਜ਼ ਅ ਐਕਟਰ, ਐਕਟਰ ਨੂੰ ਸਪੋਰਟ ਕਰਦਾ ਹੈ।
ਤੁਹਾਨੂੰ ਪੰਜਾਬੀ ਨਹੀਂ ਆਉਂਦੀ?
ਆਂਦੀ ਹੈ, ਆਪਾਂ ਪੰਜਾਬੀ ਵੀ ਬੋਲ ਲਈਦਾ ਹੁੰਦਾ ਹੈ।
ਮੈਂ ਕਿਹਾ ਯਾਰ, ਇਹ ਬਾਈ ਤਾਂ ਮੈਂ ਦੇਖੇ ਦੇ ਆ, ਨਿਮਰਤ ਬਾਈ। ਫਿਰ ਮੈਨੂੰ ਲਾਈਕ ਖੁਸ਼ੀ ਹੋਈ ਕਿ ਹਾਂ ਵੀ ਮੈਂ ਇਹਨਾਂ ਨਾਲ ਕੰਮ ਕਰੂੰਗਾ ਐਜ਼
ਉਹ ਇਹਨਾਂ ਨੂੰ ਦਿੱਤਾ ਸੀ, ਚਲੇ ਗਏ, ਉਹਨਾਂ ਨੇ ਬਦਲਤਿਆ, ਫਿਰ ਉਹ ਪ੍ਰਿੰਸੀਪਲ ਦੇ ਮੂੰਹ ਤੇ ਉਹ ਬੰਬ ਫੁੱਟ ਗਿਆ ਸੀਗਾ।
ਕਿੰਨਾ ਕੁ ਚੁਲਬੁਲਾ ਸਕੂਲ ਲਾਈਫ 'ਚ, ਕਿ ਬਹੁਤ ਸਿੰਸੀਅਰ ਸਟੂਡੈਂਟ ਹੋ ਜਾਂ ਬਹੁਤ ਜ਼ਿਆਦਾ ਪੜਾਕੂ ਵੀ ਆਪਾਂ ਕਹਿ ਸਕਦੇ?
ਬੇਸਿਕਲੀ ਵੈਸੇ ਦੇਖਿਆ ਜਾਵੇ ਵੈਬ ਸੀਰੀਜ਼ ਵਿੱਚ ਮੈਂ ਹਲੇ ਮੈਨੂੰ ਮੇਰਾ ਕੈਰੈਕਟਰ ਪੜਾਕੂ ਦਾ ਕੈਰੈਕਟਰ ਦਿਖਾਇਆ ਦਾ ਉਹਦੇ ਵਿੱਚ। ਰੀਅਲ ਲਾਈਫ 'ਚ ਅਗਰ ਦੇਖਿਆ ਜਾਈਏ ਤਾਂ ਮੈਂ ਐਵਰੇਜ ਸਟੂਡੈਂਟ ਹੈਗਾ, ਮਤਲਬ ਇੰਨਾ ਪੜਾਕੂ ਨਹੀਂ ਹੈਗਾ ਰੀਅਲ ਲਾਈਫ 'ਚ। ਵੈਬ ਸੀਰੀਜ਼ 'ਚ ਮੈਂ ਪੜਾਕੂ ਕੈਰੈਕਟਰ ਦਾ ਰੋਲ ਨਿਭਾ ਰਿਹਾ।
ਤੇ ਮੈਂ ਵੀ वैसे हम बैठते लास्ट बेंच पे, बट एग्ज़ाम में नंबर अच्छे आते हैं।
ਤੁਹਾਨੂੰ ਪੰਜਾਬੀ ਨਹੀਂ ਆਉਂਦੀ?
ਆਂਦੀ ਹੈ, ਆਪਾਂ ਪੰਜਾਬੀ ਵੀ ਬੋਲ ਲਈਦਾ ਹੁੰਦਾ ਹੈ।
ਠੀਕ ਹੈ, ਫਿਰ ਆਪਾਂ ਪੰਜਾਬੀ 'ਚ ਗੱਲਬਾਤ
ਓਕੇ, ਹਾਂਜੀ। ਤੇ ਵੈਸੇ ਆਪਾਂ ਪਿੱਛੇ ਬੈਠੀ ਦਾ, ਪਰ ਨੰਬਰ ਅੱਛੇ ਲਾਈਦੇ, ਮਤਲਬ ਕਨਸੈਂਟਰੇਸ਼ਨ ਪੂਰਾ ਹੈ।
ਪੂਰਾ। ਅੱਛਾ, ਵੈਬ ਸੀਰੀਜ਼ 'ਚ ਜਦੋਂ ਰੋਲ ਆਇਆ, ਸਕ੍ਰਿਪਟ ਆਈ, ਕੀ ਐਕਸਪ੍ਰੈਸ਼ਨ ਸੀ ਜਾਂ ਕੀ ਮਾਹੌਲ ਸੀ ਕਿ ਵਾਓ, ਮੈਨੂੰ ਇੱਕ ਰੋਲ ਮਿਲਿਆ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਮਤਲਬ ਇੰਨੀ ਅੱਛੀ ਸਕ੍ਰਿਪਟ ਤੇ ਇੰਨਾ ਫਨੀ ਕਰੈਕਟਰ ਮੇਰਾ ਤੇ ਸੁਲਤਾਨ ਬਾਈ ਦਾ। ਬਹੁਤ ਤੁਹਾਨੂੰ ਸਭ ਤੋਂ ਜ਼ਿਆਦਾ ਫਨੀ ਕਰੈਕਟਰ, ਸਭ ਤੋਂ ਮਜ਼ਾ ਸਾਡਾ ਸੀਨ ਦੇਖ ਕੇ ਆਊਗਾ।
ਜਦੋਂ ਮੈਨੂੰ ਮਤਲਬ ਪ੍ਰਤਾਪ ਸਰ, ਨਿਮਰਤ ਦੇ ਪਾਪਾ ਦਾ ਫੋਨ ਆਇਆ, ਲਾਈਕ ਉਹ ਕਹਿੰਦੇ ਕਿ ਇੱਦਾਂ ਇੱਦਾਂ ਵੈਬ ਸੀਰੀਜ਼ ਹੈ, ਤੁਸੀਂ ਮਤਲਬ ਉਹ 'ਚ ਰੋਲ ਕਰੋਗੇ ਇੱਦਾਂ ਉਹ। ਤਾਂ ਮੇਨਲੀ ਮੈਂ ਹਾਂ ਹੂੰ ਤਾਂ ਕਰਤੀ ਸਾਰੀ ਰਾਤ ਨੂੰ। ਬਾਅਦ 'ਚੋਂ ਮੈਂ ਉਹਨਾਂ ਦਾ WhatsApp 'ਤੇ ਨੰਬਰ ਪਾ ਕੇ ਦੇਖਿਆ, DP ਦੇਖੀ ਨਿਮਰਤ, ਮੈਂ ਕਿਹਾ ਯਾਰ, ਇਹ ਬਾਈ ਤਾਂ ਮੈਂ ਦੇਖੇ ਦੇ ਆ, ਨਿਮਰਤ ਬਾਈ। ਫਿਰ ਮੈਨੂੰ ਲਾਈਕ ਖੁਸ਼ੀ ਹੋਈ ਕਿ ਹਾਂ ਵੀ ਮੈਂ ਇਹਨਾਂ ਨਾਲ ਕੰਮ ਕਰੂੰਗਾ, ਐਜ਼ ਸਟੂਡੈਂਟ ਹੀ ਕਰਨਾ ਕੰਮ ਇਸ 'ਚ, ਵੈਬ ਸੀਰੀਜ਼ 'ਚ। ਮੇਰੇ ਮਤਲਬ ਬਹੁਤ ਖੁਸ਼ੀ ਹੋਈ ਮੈਨੂੰ ਇਸ ਵੈਬ ਸੀਰੀਜ਼ 'ਚ ਕੰਮ ਕਰਕੇ।
ਮੈਂ ਕਿਹਾ ਰੀਅਲ ਲਾਈਫ ਦੇ ਵਿੱਚ ਜਦੋਂ ਆਪਾਂ ਕਿਸੇ ਹੋਰ ਨੂੰ ਦੇਖਦੇ ਹਾਂ ਪਰਫਾਰਮ ਕਰਦੇ, ਪਰ ਜਦੋਂ ਅਸੀਂ ਆਪ ਉਸ ਚੀਜ਼ ਨੂੰ ਨਿਭਾਉਂਦੇ ਹਾਂ, ਕਿੰਨਾ ਕੁ ਡਿਫਿਕਲਟ ਲੱਗਦਾ ਹੈ, ਨਰਵਸਨੈਸ ਹੁੰਦੀ ਹੈ, ਕੀ ਐਕਸਪ੍ਰੈਸ਼ਨ, ਐਕਸਾਈਟਮੈਂਟ?
ਡਿਫੀਕਲਟ ਤਾਂ ਦੇਖੋ ਮੈਮ ਕਿਆ ਹੀ ਹੈ, ਇਹ ਤਾਂ ਐਜ਼ ਐਕਟਿੰਗ ਹੀ ਹੈ। ਬਾਕੀ ਜਿਵੇਂ ਮੰਨ ਲਓ ਇਹ ਆਰਨ ਬਾਈ ਹੈ, ਹੁਣ ਮੈਨੂੰ ਕਾਫੀ ਖੁਸ਼ੀ ਹੋਊਗੀ ਜੇ ਕਿਤੇ ਹੋਰ ਪਰਫੋਰਮ ਕਰਨਗੇ, ਇਸ ਤੋਂ ਬੈਟਰ ਵੀ ਕਰਨਗੇ। ਤਾਂ ਐਜ਼ ਅ ਐਕਟਰ, ਐਕਟਰ ਨੂੰ ਸਪੋਰਟ ਕਰਦਾ ਹੈ ਮੇਨਲੀ ਤਾਂ ਇਹ ਦੇਖਿਆ ਜਾਵੇ ਤਾਂ। ਬਾਕੀ ਬਸ।
ਐਕਸਾਈਟਮੈਂਟ ਹੁੰਦੀ ਹੈ, ਬਟ ਨਰਵਸ ਥੋੜ੍ਹਾ ਥੋੜ੍ਹਾ। ਲਾਈਕ ਉਹਦੇ ਵਿੱਚ ਇਹ ਹੁੰਦਾ ਕਿ ਜੇ ਆਪਾਂ ਅਸੀਂ ਜਿੱਦਾਂ ਰੀਅਲ 'ਚ ਹੈ, ਉੱਦਾਂ ਹੀ ਆਪਾਂ ਉਸ 'ਚ ਨਿਭਾਉਣਾ ਆਪਣਾ।
ਤੁਹਾਡੀ ਹੋਬੀਜ਼ ਕੀ ਕੀ ਨੇ ਅਸਲ?
ਲਾਈਕ ਮੇਰੀ ਹੋਬੀ ਤਾਂ ਵੈਸੇ ਸਟਾਰਟਿੰਗ ਤੋਂ ਮੇਰਾ ਪੈਸ਼ਨ ਕ੍ਰਿਕਟ ਦਾ ਸੀਗਾ। ਮੈਂ ਅਕੈਡਮੀ ਵਗੈਰਾ ਜੁਆਇਨ ਕੀਤੀ ਹੋਈ ਸੀਗੀ, ਪ੍ਰੋਫੈਸ਼ਨਲ ਕ੍ਰਿਕਟ ਖੇਡਦਾ ਰਿਹਾ ਮੈਂ। ਮੇਰੇ ਇੰਜਰੀ ਕਰਕੇ ਥੋੜ੍ਹਾ ਮੈਂ ਸਟੋਪ ਹੋ ਗਿਆ ਅਤੇ then ਇੱਥੇ ਫਿਲਮ ਇੰਡਸਟਰੀ 'ਚ ਮੇਰਾ ਮੂਵ ਔਨ ਹੋਇਆ, ਤਾਂ ਮੈਂ ਇਸ ਇੰਡਸਟਰੀ 'ਚ ਆਇਆ, ਨਹੀਂ ਤਾਂ ਮੇਰਾ ਵੈਸੇ ਕ੍ਰਿਕਟਰ ਦਾ ਹੀ ਸੀਗਾ ਡ੍ਰੀਮ।
ਸਕੂਲ 'ਚ ਕਦੀ ਤੁਸੀਂ ਪਰਫਾਰਮ ਕੀਤਾ ਹੈ ਥੀਏਟਰ ਜਾਂ ਕੁਝ ਐਕਟੀਵਿਟੀਜ਼ 'ਚ?
ਲਾਇਨ ਕਿੰਗ ਦਾ ਕੀਤਾ ਸੀਗਾ, ਮੇਰਾ ਤੇ ਕਰੈਕਟਰ ਰਾਫਿਕ ਹੀ ਸੀਗਾ ਉਸ 'ਚ।
ਅੱਛਾ, ਭੰਗੜਾ ਭੁੰਗੜੇ ਦਾ ਸ਼ੌਂਕ ਹੈਗਾ?
ਹਾਂਜੀ।
ਇਸ ਫਿਲਮ ਦੇ ਵਿੱਚ ਕਿੰਨਾ ਕੁ ਧਮਾਕੇ ਕੀਤੇ ਨੇ ਫਿਰ ਤੁਸੀਂ?
ਇੱਦਾਂ ਦੇ ਤਾਂ ਬਹੁਤ ਸ਼ਰਾਰਤਾਂ ਕੀਤੀਆਂ ਨੇ ਤੇ ਕਦੇ ਕਦੇ ਨਾ ਆਪਣੀ ਗੈਂਗ ਵਾਸਤੇ ਥੋੜ੍ਹੀ ਗਲਤੀ ਜਿਹੀ ਹੋ ਜਾਂਦੀ ਹੈ। ਜਿੱਦਾਂ ਇਹ ਆਏ, ਆਪਾਂ ਨੇ ਕੋਈ ਗਿਫਟ ਲੈ ਕੇ ਜਾਣਾ ਸੀਗਾ, ਉਹ ਇਹਨਾਂ ਨੂੰ ਦਿੱਤਾ ਸੀ, ਚਲੇ ਗਏ, ਉਹਨਾਂ ਨੇ ਬਦਲਤਿਆ, ਫਿਰ ਉਹ ਪ੍ਰਿੰਸੀਪਲ ਦੇ ਮੂੰਹ 'ਤੇ ਉਹ ਬੰਬ ਫੁੱਟ ਗਿਆ ਸੀਗਾ।
ਅੱਛਾ, ਅਸਲ ਦੇ ਵਿੱਚ ਵੀ ਤੁਸੀਂ ਇਹੋ ਜਿਹੇ ਕਾਰਨਾਮੇ ਕੀਤੇ ਨੇ ਸਕੂਲ ਦੇ ਵਿੱਚ?
ਨਹੀਂ।
ਸਕੂਲ 'ਚ ਬਹੁਤ ਜ਼ਿਆਦਾ ਸ਼ਰੀਫ ਰਹੇ?
ਹਾਂਜੀ, ਇੱਦਾਂ ਅਸਲ 'ਚ ਵੈਸੇ ਵੇਖਿਆ ਜਾਵੇ ਆਪਾਂ ਦੋਨੋਂ ਅਪੋਜ਼ਿਟ ਗੈਂਗ ਦੇ ਹੈਗੇ ਆ, ਆਪਾਂ ਇੱਕ ਗੈਂਗ ਦੇ ਮੈਂਬਰ ਨਹੀਂ ਹੈਗੇ। <laughs> ਮੇਨ ਵੈਬ ਸੀਰੀਜ਼ ਬਹੁਤ ਵਧੀਆ ਹੈ, ਤੁਸੀਂ ਇੱਕ ਵਾਰੀ ਵੇਖਿਓ।
ਅੱਛਾ, ਰੀਅਲ ਲਾਈਫ 'ਚ ਕਿਹੜਾ ਅਸਲ 'ਚ ਸਬਜੈਕਟ ਜਿਹੜਾ ਪਸੰਦ ਆ ਔਰ ਉਹ ਟੀਚਰ ਵੀ ਪਸੰਦ ਹੈ ਕਿ ਫੀਮੇਲ ਹੀ ਹੋਣੀ ਚਾਹੀਦੀ ਹੈ?
ਮੈਥਸ।
ਮੈਥਸ? ਲੋਕੀ ਤਾਂ ਮੈਥਸ ਨਾਲ ਭੱਜਦੇ ਨੇ।
ਨਹੀਂ, ਮੈਥਸ ਉਹ ਸਾਰਾ ਤੇ ਡਿਪੈਂਡ ਕਰਦਾ ਉਹਨਾਂ ਨੇ ਕਿਹੜੀ ਕਿਹੜੀ ਲਾਈਨ ਲੈਣੀ ਹੈ। ਜਿੱਦਾਂ ਮੈਂ ਨਾਨ ਮੈਡੀਕਲ ਲੈਣੀ ਹੈ ਤਾਂ ਮੈਨੂੰ ਉਸ 'ਤੇ ਮੈਥਸ ਤੇ ਸਾਇੰਸ 'ਤੇ ਫੋਕਸ ਕਰਨਾ ਪਊਗਾ।
ਠੀਕ ਹੈ, ਔਰ ਤੁਹਾਨੂੰ?
ਕੀ? ਨਹੀਂ, ਥੋੜ੍ਹਾ ਉੱਚੀ ਬੋਲੋ।
ਮੈਂ ਕਿਹਾ ਰੀਅਲ ਲਾਈਫ ਦੇ ਵਿੱਚ ਕਿਹੜੀ ਇਹੋ ਜਿਹੀ ਟੀਚਰ ਹੈ ਜਿਹੜੀ ਪਸੰਦ ਹੈ ਔਰ ਜਿਹੜਾ ਸਬਜੈਕਟ ਵੀ ਤੁਹਾਨੂੰ ਪਸੰਦ ਹੈ ਉਹ ਪੜ੍ਹਾਉਂਦੀ ਹੋਵੇ?
ਦੇਖੋ, ਮੈਂ ਹੁਣੇ ਮਤਲਬ ਤਰਲੇ ਕਰ ਕਰਕੇ ਪਲੱਸ 2 ਕਰੀ ਹੈਗੀ ਆ। ਮੇਨ ਵਧੀਆ ਵੈਸੇ ਸਾਰੇ ਸਬਜੈਕਟ ਵਧੀਆ ਹੁੰਦੇ ਆ, ਬਟ ਮੈਥ ਮੈਨੂੰ ਇੱਕ ਇਹੋ ਜਿਹਾ ਸਬਜੈਕਟ ਲੱਗਦਾ ਜੋ ਮੇਰੇ ਤੋਂ ਤਾਂ ਹੋ ਨਹੀਂ ਸਕਦਾ। ਬਾਕੀ ਮੈਂ ਜ਼ਿਆਦਾਤਰ ਤਾਂ ਇੰਗਲਿਸ਼ ਨੂੰ ਹੀ ਪ੍ਰੈਫਰ ਕਰੂੰਗਾ ਕਿ ਸਾਰਿਆਂ ਨੂੰ ਇੰਗਲਿਸ਼ ਮਤਲਬ ਪੜ੍ਹੋ ਅਤੇ ਨਾਲੇ ਮੈਡਮ ਵਧੀਆ ਹੁੰਦੀ ਆ ਇੰਗਲਿਸ਼ 'ਚ, ਇੰਗਲਿਸ਼ ਵਾਲੀਆਂ ਮੈਡਮਾਂ।
ਅੰਗਰੇਜ਼ੀ ਵਾਲੀ ਮੈਡਮ।
ਅੰਗਰੇਜ਼ੀ ਵਾਲੀ ਮੈਡਮ ਸਾਰਿਆਂ ਨਾਲੋਂ ਵਧੀਆ ਹੁੰਦੀ ਹੈ।
ਅੱਛਾ, ਕਿੰਨਾ ਕੁ ਸਪੋਰਟਿਵ ਹੁੰਦਾ ਹੈ ਪੇਰੈਂਟਸ ਦਾ ਤੁਹਾਡੀ ਲਾਈਫ ਦੇ ਵਿੱਚ? ਕਿਉਂਕਿ ਅੱਜ ਕੱਲ੍ਹ ਜਿਹੜੇ ਪੇਰੈਂਟਸ ਨੇ ਨਾ, ਕਈ ਵਾਰੀ ਮਨਾ ਵੀ ਕਰਦੇ ਨੇ ਕਿ ਨਹੀਂ ਨਹੀਂ, ਸਾਨੂੰ ਇਹ ਚੀਜ਼ਾਂ ਪਸੰਦ ਨਹੀਂ ਹੈ। ਪਹਿਲੇ ਦੇ ਟਾਈਮ ਵੀ ਹੁੰਦਾ ਸੀ, ਹੁਣ ਵੀ ਕਈ ਜਗ੍ਹਾ ਹੁੰਦਾ, ਲੇਕਿਨ ਤੁਹਾਨੂੰ ਤੁਹਾਡੇ ਪੇਰੈਂਟਸ ਨੇ ਕਿੰਨਾ ਕੁ ਸਪੋਰਟ ਕੀਤਾ ਹੈ?
ਮੈਨੂੰ ਸਭ ਤੋਂ ਜ਼ਿਆਦਾ ਸਪੋਰਟ ਮੰਮਾ ਨੇ ਕੀਤਾ ਤੇ ਪਾਪਾ ਵੀ ਕਰਦੇ ਨੇ, ਬਟ ਉਹਨਾਂ ਦਾ ਇਹ ਹੈ ਕਿ ਜੇ ਆਪਾਂ ਇਸ ਦੇ ਵਿੱਚ ਕੰਮ ਕਰ ਰਹੇ ਹਾਂ ਤਾਂ ਪੜ੍ਹਾਈ 'ਚੋਂ ਫੋਕਸ ਨਹੀਂ ਹਟਣਾ ਚਾਹੀਦਾ। ਮੇਨ ਤਾਂ ਸਟੱਡੀਜ਼ ਹੈ। ਜੇ ਆਪਾਂ ਉਹਦੇ ਨਾਲ ਸਟੱਡੀਜ਼ ਕੋਆਪਰੇਟ ਕਰ ਸਕਦੇ ਹਾਂ ਤਾਂ ਤਾਂ ਵੈਲ ਐਂਡ ਗੁੱਡ ਹੈ, ਪਰ ਜੇ ਨਹੀਂ ਹੋ ਪਾਉਂਦਾ ਫਿਰ ਤਾਂ ਥੋੜ੍ਹਾ ਹਾਂ।
ਮੈਨੂੰ ਤਾਂ ਜੀ ਦੋਵਾਂ ਨੇ ਬਹੁਤ ਸਪੋਰਟ ਕੀਤਾ ਹੈ। ਮੇਰੇ ਘਰ ਦੇ ਫਰੈਂਕ ਹੈਗੇ ਮੇਰੇ ਨਾਲ ਹਰ ਚੀਜ਼ ਨੂੰ ਲੈ ਕੇ, ਹਰ ਇੱਕ ਗੱਲ ਨੂੰ ਲੈ ਕੇ। ਹੁਣ ਇਹ ਵੈਬ ਸੀਰੀਜ਼ 'ਚ ਹਲੇ ਵੋਰ ਵੂਰ ਦਾ ਸੀਨ ਪਿਆ ਸੀਗਾ ਤਾਂ ਮਤਲਬ ਸਾਰੇ ਬਾਹਰ ਮਤਲਬ ਘੱਟ ਘੁੰਮ ਰਹੇ ਸੀਗੇ, ਆਪਾਂ ਪ੍ਰਮੋਸ਼ਨਾਂ ਵਗੈਰਾ ਕਰ ਰਹੇ ਸੀਗੇ। ਉਸ ਟਾਈਮ ਵੀ ਮੇਰੇ ਘਰਦਿਆਂ ਨੇ ਮੇਰਾ ਸਪੋਰਟ ਕੀਤਾ ਕਿ ਚੱਲ ਤੂੰ ਜਾ, ਮਤਲਬ ਪ੍ਰਮੋਸ਼ਨ ਕਰ ਆਪਣੀ, ਵਧੀਆ। ਤਾਂ ਮੇਨ ਤਾਂ ਸਾਰਿਆਂ ਦੇ ਪੇਰੈਂਟਸ ਦਾ ਹੱਥ ਹੁੰਦਾ ਹਰ ਇੱਕ ਬੱਚੇ ਦੇ ਉੱਤੇ, ਮੇਨ ਦੇਖਿਆ ਜਾਵੇ ਤਾਂ।
ਜਦੋਂ ਹੁਣ ਟ੍ਰੇਲਰ ਰਿਲੀਜ਼ ਹੋਇਆ ਹੈ ਨਾ, YouTube ਤੇ ਆਇਆ, ਗਾਣਾ ਰਿਲੀਜ਼ ਹੋਇਆ, ਇੱਕ ਤੁਹਾਡੇ ਫੇਸ ਤੇ ਤਾਂ ਸਮਾਈਲ ਹੁੰਦੀ ਹੈ ਕਿ ਅਸੀਂ ਇਹ ਕੰਮ ਕੀਤਾ, ਲੇਕਿਨ ਜਿਹੜੀ ਪੇਰੈਂਟਸ ਦੇ ਫੇਸ ਤੇ ਸਮਾਈਲ ਹੁੰਦੀ ਨੇ ਕਿ ਬਈ ਸਾਡਾ ਬੱਚਾ ਸਕਰੀਨ ਤੇ ਆ ਰਿਹਾ, ਉਹ ਫੀਲਿੰਗ ਕਿਹੋ ਜਿਹੀ ਹੁੰਦੀ ਕਿ ਬਈ ਅਸੀਂ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾਇਆ?
ਫੀਲਿੰਗ ਜਦ ਲਾਈਕ ਜਦੋਂ ਦੱਸਦੇ ਹਾਂ ਅਸੀਂ ਕਿ ਸਾਡਾ ਟ੍ਰੇਲਰ ਆਇਆ, ਤੁਸੀਂ ਦੇਖੋ, ਜਾਂ ਟੀਵੀ ਤੇ ਆਉਂਦੇ ਆ, ਤਾਂ ਰਿਸ਼ਤੇਦਾਰ ਵਗੈਰਾ ਸਭ ਇੰਨੇ ਖੁਸ਼ ਹੁੰਦੇ ਤੇ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਜਦ ਮੰਮੀ ਪਾਪਾ ਖੁਸ਼ ਹੁੰਦੇ। ਅੱਜ ਵੀ ਜਦ ਆਪਾਂ ਆਏ ਹਾਂ ਪ੍ਰੈਸ ਮੀਟ ਤੇ, ਮੈਂ ਮੰਮੀ ਨੂੰ ਪੁੱਛਿਆ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ। ਉਹਨਾਂ ਨੂੰ ਜਦ ਅੱਛਾ ਲੱਗਦਾ ਨਾ, ਸਾਨੂੰ ਆਪ ਲੱਗਦਾ ਕਿ ਅਸੀਂ ਹੋਰ ਬੈਟਰ ਕਰ ਸਕਦੇ ਹਾਂ ਉਹਨਾਂ ਦੀ ਖੁਸ਼ੀ ਲਈ, ਕਿ ਆਪਾਂ ਇੰਨਾ ਅੱਛਾ ਕੰਮ ਕੀਤਾ, ਉਹਨਾਂ ਨੂੰ ਪ੍ਰਾਊਡ ਫੀਲ ਹੋ ਰਿਹਾ ਸਾਡੇ ਤੇ।
ਇੱਕ ਛੋਟਾ ਜਿਹਾ ਹੀ ਐਗਜ਼ਾਮਪਲ ਦਊਂਗਾ ਮੈਂ ਕਿ ਇੱਕ ਲਾਈਕ ਛੋਟੇ ਜਿਹੇ ਘਰ ਤੋਂ ਬੰਦਾ ਉੱਠ ਕੇ ਟੀਵੀ 'ਤੇ ਆਉਂਦਾ ਅਤੇ ਉਹਦੇ ਘਰਦਿਆਂ ਨੂੰ ਮਤਲਬ ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੋਊਗਾ ਕਿ ਅੱਜ ਸਾਡਾ ਬੱਚਾ ਇੱਦਾਂ ਟੀਵੀ 'ਤੇ ਆ ਰਿਹਾ ਹੈ। ਲਾਈਕ ਹੋਰ ਵੀ ਉਹਨਾਂ ਨੂੰ ਆਪਣੇ ਇਮੋਸ਼ਨਸ ਵਗੈਰਾ ਮਤਲਬ ਸ਼ੇਅਰ ਕਰਨ ਵੇਲੇ ਵੀ ਥੋੜ੍ਹਾ ਦਿਖ ਜਾਂਦਾ ਕਿ ਹਾਂ ਵੀ ਬੰਦੇ ਨੂੰ ਕਿ ਘਰ ਦੇ ਸਾਡੇ ਪ੍ਰਾਊਡ ਫੀਲ ਕਰਦੇ ਆ ਸਾਡੇ 'ਤੇ। ਹੁਣ ਅਸੀਂ ਜਿਵੇਂ ਕੰਮ ਕਰ ਰਹੇ ਹਾਂ, ਅਕਸਰ ਅਸੀਂ ਵੀ ਘਰਦਿਆਂ ਨੂੰ ਪ੍ਰਾਊਡ ਫੀਲ ਕਰਾਉਂਦੇ ਰਹੂੰਗੇ ਆਪਣੇ ਘਰਦਿਆਂ ਨੂੰ। ਹਾਂਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।